ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਆਪਾਂ ਜਮਾਤ 7ਵੀਂ ਦਾ ਜੋ ਤੁਹਾਡਾ ਜੁਲਾਈ ਅਤੇ ਅਗਸਤ ਦਾ ਸਿਲੇਬਸ ਹੈ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਤਾਂ ਜਿਹੜਾ ਤੁਹਾਡਾ ਪਾਠ ਨੰਬਰ 2 ਹੈ, ਧਰਤੀ ਦਾ ਅੰਦਰੂਨੀ ਅਤੇ ਬਾਹਰਲਾ ਰੂਪ, ਜੁਲਾਈ ਅਗਸਤ ਦਾ ਤੁਹਾਡਾ ਪਹਿਲਾ ਟੌਪਿਕ ਹੈਗਾ ਸਮਾਜਿਕ ਵਿਗਿਆਨ ਦਾ, ਠੀਕ ਹੈ। ਇਸ ਨੂੰ ਆਪਾਂ ਹੱਲ ਕਰਦੇ ਹਾਂ। ਪ੍ਰਸ਼ਨ ਉੱਤਰ ਆਪਾਂ ਹੱਲ ਕਰਾਂਗੇ। ਤੁਸੀਂ ਸਾਫ਼-ਸਾਫ਼ ਲਿਖਾਈ ਦੇ ਵਿੱਚ ਆਪਣੀ ਕਾਪੀਆਂ ਦੇ ਉੱਤੇ ਇਹਨਾਂ ਪ੍ਰਸ਼ਨਾਂ ਨੂੰ ਸਹੀ ਗਲਤ ਜਿਹੜੇ ਹੈਗੇ ਉਹਨਾਂ ਨੂੰ ਨੋਟ ਕਰ ਲੈਣਾ, ਠੀਕ ਹੈ। ਤਾਂ ਉਹ ਸ਼ੁਰੂ ਕਰ ਦਿਆਂਗੇ। ਪਾਠ ਨੰਬਰ 2 ਹੈ ਆਪਣਾ, ਨਾਮ ਹੈ ਧਰਤੀ ਦਾ ਅੰਦਰੂਨੀ ਅਤੇ ਬਾਹਰਲਾ ਰੂਪ, ਠੀਕ। ਪ੍ਰਸ਼ਨ ਨੰਬਰ 1 ਹੈ, ਧਰਤੀ ਦੇ ਕਿੰਨੇ ਖੋਲ ਜਾਂ ਪਰਤਾਂ ਨੇ, ਇਹਨਾਂ ਦੇ ਨਾਮ ਦੱਸੋ। ਧਰਤੀ ਦੇ ਤਿੰਨ ਖੋਲ ਨੇ ਵੀ, ਪੇਪੜੀ, ਇਹਨੂੰ ਸਿਆਲ ਕਹਿ ਦਿੰਦੇ ਅਸੀਂ, ਮੈਂਟਲ ਸੀਮਾ, ਕੋਰ, ਨਾਈਫ। ਯਾਨੀ ਕਿ ਤਿੰਨ ਨੇ, ਪੇਪੜੀ, ਮੈਂਟਲ, ਕੋਰ, ਜਾਂ ਅਸੀਂ ਇਹਨੂੰ ਸਿਆਲ, ਸੀਮਾ ਤੇ ਨਾਈਫ ਵੀ ਕਹਿ ਸਕਦੇ, ਠੀਕ ਹੈ। ਧਰਤੀ ਦੇ ਤਿੰਨ ਖੋਲ ਨੇ। ਆਹ ਦੇਖੋ ਦਿਖਾਈ ਹੈਗੀ, ਆਹ ਪਹਿਲੀ ਪਰਤ ਹੈਗੀ, ਇਹਨੂੰ ਕੋਰ ਬੋਲਦੇ ਆਂਗੇ, ਠੀਕ ਹੈ। ਕੋਰ ਦੋ ਭਾਗਾਂ ਦੇ ਵਿੱਚ ਹੈਗੀ, ਅੰਦਰੂਨੀ ਕੋਰ ਤੇ ਉੱਪਰੀ ਕੋਰ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਆਪਣੇ ਕੋਲ ਮੈਂਟਲ ਭਾਗ ਆ ਗਿਆ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਆ ਉੱਪਰ ਵਾਲੀ ਪਰਤ ਆ ਗਈ ਸਾਡੇ ਕੋਲ, ਪੇਪੜੀ ਆ ਗਈ, ਠੀਕ। ਤਿੰਨ ਪਰਤਾਂ ਨੇ ਧਰਤੀ ਦੀਆਂ। ਇਸ ਤੋਂ ਬਾਅਦ ਪ੍ਰਸ਼ਨ ਨੰਬਰ 2 ਹੈ ਆਪਣੇ ਕੋਲ, ਧਰਤੀ ਤੇ ਕਿੰਨੇ ਪ੍ਰਕਾਰ ਦੀਆਂ ਚਟਾਨਾਂ ਪਾਈਆਂ ਜਾਂਦੀਆਂ ਹਨ? ਹਾਂਜੀ, ਧਰਤੀ ਤੇ ਕਿੰਨੇ ਪ੍ਰਕਾਰ ਦੀਆਂ ਚਟਾਨਾਂ ਪਾਈਆਂ? ਤਿੰਨ ਹੁੰਦੀਆਂ ਨੇ ਵੀ। ਧਰਤੀ ਤੇ ਤਿੰਨ ਪ੍ਰਕਾਰ ਦੀਆਂ ਚਟਾਨਾਂ ਪਾਈਆਂ ਜਾਂਦੀਆਂ ਨੇ। ਕਿਹੜੀ ਕਿਹੜੀਆਂ ਨੇ? ਅਗਨੀ ਚਟਾਨਾਂ, ਤਲਛੱਟੀ ਜਾਂ ਤਹਿਦਾਰ ਚਟਾਨਾਂ ਤੇ ਰੂਪਾਂਤਰਿਤ ਚਟਾਨਾਂ। ਤਿੰਨ ਪ੍ਰਕਾਰ ਦੀਆਂ ਚਟਾਨਾਂ ਨੇ, ਅਗਨੀ ਚਟਾਨਾਂ, ਤਲਛੱਟੀ ਜਾਂ ਤਹਿਦਾਰ ਚਟਾਨਾਂ ਤੇ ਨੰਬਰ 3 ਰੂਪਾਂਤਰਿਤ ਚਟਾਨਾਂ। ਇਹਨਾਂ ਦੇ ਤੁਹਾਨੂੰ ਨਾਮ ਯਾਦ ਹੋਣੇ ਚਾਹੀਦੇ ਹੈਗੇ। ਪ੍ਰਸ਼ਨ ਨੰਬਰ 3, ਧਰਤੀ ਦੇ ਮੈਂਟਲ ਭਾਗ ਬਾਰੇ ਲਿਖੋ, ਠੀਕ ਹੈ। ਧਰਤੀ ਦੀ ਉੱਪਰਲੀ ਜਿਹੜੀ ਪਰਤ ਹੈਗੀ, ਪਰਤ ਦੇ ਹੇਠਾਂ ਵੱਲ 2900 ਕਿਲੋਮੀਟਰ ਦੀ ਦੂਰੀ ਤੱਕ ਮੈਂਟਲ ਭਾਗ ਹੈਗਾ। ਇਸ ਭਾਗ ਦੇ ਵਿੱਚ ਸਿਲੀਕੋਨ ਤੇ ਮੈਗਨੀਸ਼ੀਅਮ ਦੇ ਤੱਤ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਏ ਜਾਂਦੇ ਹੈਗੇ। ਇਸ ਕਰਕੇ ਇਹਨੂੰ ਕੀ ਕਹਿੰਦਾ ਹੈਗਾ ਵੀ ਸੀਮਾ। SI ਮਤਲਬ ਸਿਲੀਕੋਨ, MA ਦਾ ਮਤਲਬ, MG ਦਾ ਮਤਲਬ ਮੈਗਨੀਸ਼ੀਅਮ, ਠੀਕ ਹੈ। ਸਿਲੀਕੋਨ ਅਤੇ ਮੈਗਨੀਸ਼ੀਅਮ ਤੱਤਾਂ ਕਰਕੇ ਇਸ ਪਰਤ ਨੂੰ ਕੀ ਕਿਹਾ ਜਾਂਦਾ ਹੈਗਾ? ਸੀਮਾ, ਠੀਕ। ਪ੍ਰਸ਼ਨ ਨੰਬਰ 4, ਧਰਤੀ ਦੇ ਅੰਦਰੂਨੀ ਭਾਗ ਨੂੰ ਕੀ ਕਹਿੰਦੇ ਹਨ? ਇਹ ਕਿਹੜੇ-ਕਿਹੜੇ ਤੱਤਾਂ ਦਾ ਬਣਿਆ ਹੈਗਾ? ਧਰਤੀ ਦੇ ਅੰਦਰੂਨੀ ਭਾਗ ਨੂੰ ਕੀ ਕਹਿੰਦਾ ਹੈਗਾ? ਨਾਈਫ, ਜਿਹਨੂੰ ਆਪਾਂ ਕੋਰ ਲਿਖਿਆ ਸੀ, ਠੀਕ ਹੈ। ਤਾਂ ਨਾਈਫ ਦੇ ਵਿੱਚ ਦੋ ਤੱਤ ਹੁੰਦੇ ਹੈਗੇ, ਠੀਕ ਹੈ, ਨਿਕਲ ਤੇ ਲੋਹਾ, ਫੈਰਸ, ਫੈਰਸ ਮੀਨਸ ਲੋਹਾ, ਠੀਕ ਹੈ, Ni ਨਿਕਲ, Fe ferrous. ਤਾਂ ਇਹ ਦੋ ਤੱਤਾਂ ਤੋਂ ਮਿਲ ਕੇ ਬਣੇਗਾ, ਨਿਕਲ ਅਤੇ ਲੋਹੇ ਤੋਂ, ਠੀਕ। ਪ੍ਰਸ਼ਨ ਨੰਬਰ 5, ਧਰਤੀ ਨੂੰ ਭੂੰ ਖੁਰਨ ਤੋਂ ਕਿਵੇਂ ਬਚਾ ਸਕਦਾ? ਭੂੰ ਦਾ ਮਤਲਬ ਹੁੰਦਾ ਮਿੱਟੀ, ਮਿੱਟੀ ਨੂੰ ਖੁਰਨ ਤੋਂ ਜਾਂ ਕੱਟਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈਗਾ? ਦੇਖੋ, ਸਭ ਤੋਂ ਵੱਧ ਪਹਿਲਾਂ ਤਾਂ ਵੱਧ ਤੋਂ ਵੱਧ ਰੁੱਖ ਲਗਾ ਕੇ, ਵੱਧ ਤੋਂ ਵੱਧ ਦਰਖਤ ਲਗਾ ਕੇ। ਇਸ ਤੋਂ ਬਾਅਦ ਨੰਬਰ 2, ਖੇਤੀਬਾੜੀ ਦੇ ਵਧੀਆ ਢੰਗ ਅਪਣਾ ਕੇ ਤੇ ਖੁੱਲ੍ਹੇ ਵਿੱਚ ਪਸ਼ੂ ਚਰਾਉਣਾ ਘਟਾ ਕੇ। ਠੀਕ ਹੈ, ਰੁੱਖ ਲਗਾ ਕੇ, ਖੇਤੀਬਾੜੀ ਦੇ ਵਧੀਆ ਢੰਗ ਅਪਣਾ ਕੇ, ਖੁੱਲ੍ਹੇ ਵਿੱਚ ਪਸ਼ੂ ਚਰਾਉਣਾ ਘਟਾ ਕੇ ਜਾਂ ਬੰਦ ਕਰਕੇ। ਠੀਕ, ਹਾਂਜੀ। ਇਸ ਤੋਂ ਬਾਅਦ ਛੋਟੇ ਵੱਡੇ ਪ੍ਰਸ਼ਨ ਹੈਗੇ ਆਪਣੇ ਕੋਲ, ਇਹਨਾਂ ਦੇ ਉੱਤਰ ਆਪਾਂ 50 ਜਾਂ 60 ਸ਼ਬਦਾਂ ਦੇ ਵਿੱਚ ਦੇਣੇ ਹੈਗੇ। ਨੰਬਰ 6, ਅਗਨੀ ਚਟਾਨਾਂ ਕਿਸ ਨੂੰ ਕਹਿੰਦੇ ਹਨ? ਇਹ ਕਿੰਨੇ ਪ੍ਰਕਾਰ ਦੀਆਂ ਹਨ? ਅੰਤਰਵੇਦੀ ਬਾਰੇ ਚਟਾਨਾਂ ਬਾਰੇ ਲਿਖੋ। ਠੀਕ ਹੈ, ਦੇਖੋ ਸੌਖਾ ਜਿਹਾ ਸ਼ਬਦ ਹੈਗਾ ਅਗਨੀ ਚਟਾਨਾਂ, ਮਤਲਬ ਕਿਹਤੋਂ ਬਣਦੀਆਂ ਨੇ? ਅੱਗ ਤੋਂ, ਲਾਵੇ ਤੋਂ। ਠੀਕ, ਜਦੋਂ ਧਰਤੀ ਦੇ ਅੰਦਰੋਂ ਅਤਿਅੰਤ ਗਰਮ ਅਤੇ ਤਰਲ ਲਾਵਾ ਨਿਕਲਦਾ ਗਾ ਤੇ ਇਹ ਠੰਡਾ ਹੋ ਕੇ ਠੋਸ ਹੋ ਜਾਂਦਾ ਗਾ, ਤਾਂ ਇਸ ਨੂੰ ਕੀ ਕਹਿੰਦੇ ਨੇ? ਮੈਗਮਾ। ਠੀਕ ਹੈ, ਇਹਦੇ ਨਾਲ ਅਗਨੀ ਚਟਾਨਾਂ ਦਾ ਨਿਰਮਾਣ ਹੁੰਦਾ ਹੈਗਾ। ਠੀਕ, ਇਹ ਦੋ ਪ੍ਰਕਾਰ ਦੇ ਹੁੰਦੇ ਨੇ, ਅੰਤਰਵੇਦੀ ਤੇ ਬਾਹਰਵੇਦੀ। ਅਗਨੀ ਚਟਾਨਾਂ ਅੱਗੇ ਦੋ ਪ੍ਰਕਾਰ ਦੀਆਂ ਨੇ, ਅੰਤਰਵੇਦੀ ਅਗਨੀ ਚਟਾਨਾਂ ਤੇ ਬਾਹਰਵੇਦੀ ਅਗਨੀ ਚਟਾਨਾਂ। ਠੀਕ, ਦੁਬਾਰਾ ਫਿਰ ਵੇਖ ਲਿਓ। ਜਦੋਂ ਧਰਤੀ ਦੇ ਅੰਦਰੋਂ ਅਤਿਅੰਤ ਗਰਮ ਅਤੇ ਤਰਲ ਲਾਵਾ ਨਿਕਲਦਾ ਹੈਗਾ, ਧਰਤੀ ਦੇ ਉੱਪਰ ਆ ਕੇ ਠੋਸ ਰੂਪ ਧਾਰਨ ਕਰ ਲੈਂਦਾ ਹੈਗਾ, ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਅਗਨੀ ਚਟਾਨਾਂ। ਇਹਦੇ ਨਾਲ ਅਗਨੀ ਚਟਾਨਾਂ ਦਾ ਨਿਰਮਾਣ ਹੁੰਦਾ ਹੈਗਾ। ਇਹ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਅੰਤਰਵੇਦੀ ਤੇ ਬਾਹਰਵੇਦੀ। ਠੀਕ ਹੈ, ਹੁਣ ਦੇਖੋ ਆਪਾਂ ਗੱਲ ਕਰਦੇ ਹਾਂ ਅੰਤਰਵੇਦੀ ਚਟਾਨਾਂ ਦੀ। ਜਦੋਂ ਲਾਵਾ ਧਰਤੀ ਦੇ ਅੰਦਰ ਹੀ ਠੰਡਾ ਹੋ ਜਾਂਦਾ ਗਾ, ਬਾਹਰ ਨਹੀਂ ਨਿਕਲਦਾ, ਠੀਕ ਹੈ, ਤਾਂ ਅੰਤਰਵੇਦੀ, ਅਤੇ ਜਦੋਂ ਧਰਤੀ ਦੇ ਬਾਹਰ ਆ ਕੇ ਠੰਡਾ ਹੁੰਦਾ ਗਾ ਤਾਂ ਬਾਹਰਵੇਦੀ ਚਟਾਨਾਂ ਬਣਦੀਆਂ ਨੇ। ਅੰਤਰ ਦਾ ਮਤਲਬ ਅੰਦਰ, ਜਦੋਂ ਧਰਤੀ ਦੇ ਅੰਦਰ ਹੀ ਲਾਵਾ ਠੰਡਾ ਹੋ ਗਿਆ ਤਾਂ ਅੰਤਰਵੇਦੀ ਚਟਾਨਾਂ ਬਣਦੀਆਂ ਨੇ। ਜਦੋਂ ਧਰਤੀ ਤੋਂ ਬਾਹਰ ਆ ਗਿਆ ਲਾਵਾ, ਫੇਰ ਬਾਹਰ ਆ ਕੇ ਠੰਡਾ ਹੁੰਦਾ ਗਾ, ਫਿਰ ਬਾਹਰਵੇਦੀ ਚਟਾਨਾਂ ਬਣਦੀਆਂ ਨੇ। ਠੀਕ, ਹਾਂਜੀ। ਪ੍ਰਸ਼ਨ ਨੰਬਰ 8, ਤਹਿਦਾਰ ਜਾਂ ਤਲਛੱਟੀ ਚਟਾਨਾਂ ਕਿਸ ਨੂੰ ਕਹਿੰਦੇ ਨੇ? ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਨੇ? ਠੀਕ ਹੈ, ਇਹ ਚਟਾਨਾਂ ਵਹਿੰਦਾ ਪਾਣੀ ਜਾਂ ਹਵਾ ਦੁਆਰਾ ਲਿਆਂਦੀ ਗਈ ਸਮੱਗਰੀ ਦੇ ਨੀਵੀਆਂ ਥਾਵਾਂ ਤੇ ਜਮ੍ਹਾਂ ਹੋਣ ਨਾਲ ਬਣ। ਤਹਿ ਦਾ ਮਤਲਬ ਹੁੰਦਾ ਪਰਤਾਂ, ਇੱਕ ਪਰਤ ਦੇ ਉੱਪਰ, ਜਿਵੇਂ ਤੁਸੀਂ ਕੱਪੜਿਆਂ ਦੀ ਤਹਿ ਕਰਦੇ ਆ ਨਾ, ਇੱਕ ਪਰਤ ਦੇ ਉੱਪਰ ਦੂਜੀ ਪਰਤ, ਇਸ ਤਰੀਕੇ ਨਾਲ ਜਿਹੜੇ ਮਿੱਟੀ ਹੈ, ਕੰਕਰ ਹੈਗੇ, ਰੋੜੇ, ਉਹਦੀਆਂ ਤਹਿਆਂ ਬਣਦੀਆਂ ਜਾਂਦੀਆਂ ਨੇ, ਉਸ ਦੇ ਨਾਲ ਇਹਨਾਂ ਚਟਾਨਾਂ ਦਾ ਨਿਰਮਾਣ ਹੁੰਦਾ ਹੈਗਾ। ਤਾਂ ਇਹ ਤਹਿਆਂ ਬਣਦੀਆਂ ਕਿਹਦੇ ਕਿਹਦੇ ਨਾਲ ਨੇ? ਪਾਣੀ ਜਾਂ ਫਿਰ ਹਵਾ ਦੁਆਰਾ। ਠੀਕ ਹੈ, ਪਾਣੀ ਦੁਆਰਾ ਰੋੜ ਕੇ ਲਿਆਂਦੀ ਗਈ ਮਿੱਟੀ ਨਾਲ ਜਾਂ ਫਿਰ ਹਵਾ ਦੁਆਰਾ ਉਡਾ ਕੇ ਲਿਆਂਦੀ ਗਈ ਮਿੱਟੀ ਨਾਲ। ਇਹ ਤਹਿਆਂ ਦੇ ਰੂਪ ਲੱਖਾਂ ਸਾਲਾਂ ਵਿੱਚ ਬਣਦੀਆਂ ਨੇ। ਠੀਕ ਹੈ, ਇਹ ਚਟਾਨਾਂ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਨੇ ਅੱਗੇ। ਠੀਕ, ਬਸ ਸਿਰਫ ਆਪਾਂ ਇਹ ਲਿਖਣਾ ਸੀ ਤਹਿਦਾਰ ਜਾਂ ਤਲਛੱਟੀ ਚਟਾਨਾਂ। ਸੌਖੇ ਰੂਪ ਦੇ ਤੁਸੀਂ ਇਹ ਕਹਿ ਸਕਦੇ ਹੋਗੇ ਵੀ ਜਿਹੜਾ ਵਗਦਾ ਪਾਣੀ ਜਾਂ ਹਵਾ ਦੁਆਰਾ ਰੋੜ ਕੇ ਲਿਆਂਦੀ ਗਈਆਂ ਮਿੱਟੀਆਂ ਜਦੋਂ ਨੀਵੇਂ ਜਗ੍ਹਾ ਤੇ ਜੰਮਦੀਆਂ ਨੇ, ਤਹਿਆਂ ਦੇ ਰੂਪ ਵਿੱਚ ਜੰਮਦੀਆਂ ਨੇ, ਤਾਂ ਇਹਨਾਂ ਤਹਿਦਾਰ ਜਾਂ ਤਲਛੱਟੀ ਚਟਾਨਾਂ ਦਾ ਨਿਰਮਾਣ ਹੁੰਦਾ ਗਾ। ਇਹਨਾਂ ਦੇ ਕਿੰਨੇ ਪ੍ਰਕਾਰ ਨੇ? ਤਿੰਨ ਪ੍ਰਕਾਰ ਦੀਆਂ ਚਟਾਨਾਂ ਹੁੰਦੀਆਂ ਨੇ। ਠੀਕ, ਹਾਂਜੀ। ਪ੍ਰਸ਼ਨ ਨੰਬਰ 9, ਰੂਪਾਂਤਰਿਤ ਚਟਾਨਾਂ ਬਾਰੇ ਲਿਖੋ। ਰੂਪਾਂਤਰਿਤ ਦਾ ਮਤਲਬ ਹੁੰਦਾ ਬਦਲਾਵ, ਬਦਲਣਾ, ਠੀਕ ਹੈ। ਇਹਨਾਂ ਦੀਆਂ ਉਦਾਹਰਨਾਂ ਦਿਓ। ਜਦੋਂ ਧਰਤੀ ਦੇ ਤਾਪ ਜਾਂ ਦਬਾਅ ਕਾਰਨ ਅਗਨੀ ਅਤੇ ਤਹਿਦਾਰ ਚਟਾਨਾਂ ਦਾ ਰੂਪ ਬਦਲ ਜਾਂਦਾ ਹੈ, ਮਤਲਬ ਉਹਨਾਂ ਦੀ ਦਿੱਖ ਬਦਲ ਜਾਂਦੀ ਹੈ, ਠੀਕ ਹੈ, ਤਾਂ ਇਹਨਾਂ ਨੂੰ ਰੂਪਾਂਤਰਿਤ ਚਟਾਨਾਂ ਕਿਹਾ ਜਾਂਦਾ ਹੈਗਾ। ਠੀਕ, ਦੁਬਾਰਾ ਫੇਰ ਵੇਖ ਲਿਓ। ਜਦੋਂ ਧਰਤੀ ਦੇ ਤਾਪ ਅਤੇ ਦਬਾਅ ਕਾਰਨ ਅਗਨੀ ਅਤੇ ਤਹਿਦਾਰ ਚਟਾਨਾਂ ਦਾ ਰੂਪ ਬਦਲ ਜਾਂਦਾ ਗਾ, ਤਾਂ ਅਸੀਂ ਇਹਨਾਂ ਨੂੰ ਰੂਪਾਂਤਰਿਤ ਚਟਾਨਾਂ ਕਹਿੰਦੇ ਹੈਗੇ, ਠੀਕ ਹੈ। ਜਿਵੇਂ ਸਲੇਟ, ਕੋਲਾ ਆਦਿ, ਠੀਕ ਹੈ। ਜਿਵੇਂ ਇੱਕ ਚੂਨਾ ਪੱਥਰ ਹੈਗਾ ਵੀ, ਠੀਕ ਹੈ, ਚੂਨਾ ਪੱਥਰ ਰੂਪਾਂਤਰਿਤ ਹੋ ਕੇ ਕੀ ਬਣ ਜਾਂਦਾ ਹੈਗਾ? ਸੰਗਮਰਮਰ, ਠੀਕ ਹੈ, ਜਿਹੜਾ ਬਹੁਤ ਕੀਮਤੀ ਹੈਗਾ। ਹਾਂਜੀ, ਪ੍ਰਸ਼ਨ ਨੰਬਰ 10, ਅਬਰਕ ਕਿਸ ਪ੍ਰਕਾਰ ਦਾ ਖਣਿਜ ਹੈ, ਇਹ ਕਿਹੜੇ ਕੰਮ ਆਉਂਦਾ ਹੈਗਾ? ਠੀਕ ਹੈ, ਅਬਰਕ ਇੱਕ ਕੀ ਹੈਗਾ ਵੀ ਅਧਾਤਵੀ ਖਣਿਜ ਹੈ, ਜਿਹਦੇ ਵਿੱਚ ਲੋਹ ਅੰਸ਼ ਨਹੀਂ ਪਾਏ ਜਾਂਦੇ ਜਾਂ ਧਾਤਾਂ ਵਾਲੇ ਅੰਸ਼। ਇਹ ਬਿਜਲੀ ਦਾ ਸਮਾਨ, ਰੰਗ ਰੋਗਨ, ਰਬੜ, ਕਾਗਜ਼ ਅਤੇ ਪਾਰਦਰਸ਼ੀ ਚਾਦਰਾਂ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ, ਠੀਕ ਹੈ। ਅਬਰਕ ਇੱਕ ਧਾਤਵੀ ਖਣਿਜ ਹੈ। ਇਹ ਬਿਜਲੀ ਦਾ ਸਮਾਨ, ਰੰਗ ਰੋਗਨ, ਰਬੜ, ਕਾਗਜ਼ ਅਤੇ ਪਾਰਦਰਸ਼ੀ ਚਾਦਰਾਂ ਬਣਾਉਣ ਲਈ ਵਰਤਿਆ ਜਾਂਦਾ ਹੈ, ਠੀਕ। ਪ੍ਰਸ਼ਨ ਨੰਬਰ ਇਸ ਤੋਂ ਬਾਅਦ ਆਪਣੇ ਕੋਲ 11 ਹੈ, ਤਰਲ ਸੋਨਾ ਕਿਸ ਨੂੰ ਆਖਦੇ? ਇਹ ਬਹੁਤ ਇੰਪੋਰਟੈਂਟ ਹੈ ਕੁਐਸਚਨ ਹੈ ਪੁੱਤ, ਪੇਪਰ 'ਚ ਆਉਂਦਾ ਹੈਗਾ। ਇਸ ਬਾਰੇ ਜਾਣਕਾਰੀ ਦਿਓ, ਠੀਕ ਹੈ। ਤਰਲ ਸੋਨਾ ਖਣਿਜ ਤੇਲ ਜਾਂ ਫਿਰ ਪੈਟਰੋਲੀਅਮ ਨੂੰ ਕਿਹਾ ਜਾਂਦਾ, ਜਿਹੜਾ ਪੈਟਰੋਲ ਆਪਾਂ ਵਰਤਦੇ ਹੈਗੇ, ਠੀਕ ਹੈ। ਇਸ ਦੀ ਉਦਯੋਗਾਂ ਤੇ ਆਵਾਜਾਈ ਦੇ ਸਾਧਨਾਂ ਵਿੱਚ ਮਹੱਤਤਾ ਕਰਕੇ ਇਸ ਨੂੰ ਇਹ ਨਾਮ ਦਿੱਤਾ ਗਿਆ ਹੈਗਾ। ਇਹ ਜੀਵ ਜੰਤੂਆਂ ਦੇ ਅਤੇ ਤਹਿਦਾਰ ਚਟਾਨਾਂ ਵਿੱਚ ਲੱਖਾਂ ਸਾਲਾਂ ਤੱਕ ਦਬੇ ਰਹਿਣ ਦੇ ਨਾਲ ਬਣਿਆ, ਠੀਕ। ਤਰਲ ਸੋਨਾ ਖਣਿਜ ਤੇਲ ਜਾਂ ਪੈਟਰੋਲੀਅਮ ਨੂੰ ਕਿਹਾ ਜਾਂਦਾ ਹੈਗਾ, ਕਿਉਂਕਿ ਇਹਦੀ ਬਹੁਤ ਵੱਡੇ ਪੱਧਰ ਤੇ ਵਰਤੋਂ ਕੀਤੀ ਜਾਂਦੀ ਹੈ, ਇਸ ਕਰਕੇ ਇਸ ਨੂੰ ਨਾਮ ਦਿੱਤਾ ਗਿਆ ਹੈਗਾ, ਠੀਕ ਹੈ। ਇਹ ਜੀਵ ਜੰਤੂ ਜਿਹੜੇ ਅਵਸ਼ੇਸ਼ ਹੈਗੇ, ਉਹਨਾਂ ਦੇ ਲੱਖਾਂ ਸਾਲ ਚਟਾਨਾਂ ਦੇ ਵਿੱਚ ਦਬੇ ਰਹਿਣ ਦੇ ਨਾਲ ਬਣਿਆ। ਹਾਂਜੀ, ਇਸ ਤੋਂ ਬਾਅਦ ਪ੍ਰਸ਼ਨ ਨੰਬਰ 12 ਵੀ ਆਪਣੇ ਕੋਲ, ਧਰਤੀ ਤੇ ਮਿੱਟੀ ਦੀ ਕੀ ਮਹੱਤਤਾ ਹੈ, ਇਸ ਬਾਰੇ ਲਿਖੋ, ਠੀਕ ਹੈ। ਮਿੱਟੀ ਇੱਕ ਬਹੁਤ ਮਹੱਤਵਪੂਰਨ ਭੂਮੀ ਸਾਧਨ ਹੈ। ਮਿੱਟੀ ਵਿੱਚ ਮਨੁੱਖ ਅਤੇ ਦੂਸਰੇ ਜੀਵਾਂ ਲਈ ਅਨਾਜ ਅਤੇ ਪੌਦੇ ਪੈਦਾ ਹੁੰਦੇ ਹਨ, ਠੀਕ ਹੈ। ਭਾਰਤ ਵਿੱਚ ਮਿੱਟੀ ਉਪਜਾਊ ਹੋਣ ਕਰਕੇ ਹੀ ਇੰਨੀ ਵੱਡੀ ਆਬਾਦੀ ਦੇ ਲਈ ਅੰਨ ਪੈਦਾ ਹੁੰਦਾ ਹੈ, ਠੀਕ ਹੈ। ਤਾਂ ਇਹ ਆਪਣੇ ਕੋਲ ਪਾਠ ਨੰਬਰ 2 ਸੀ ਤੁਹਾਡਾ, ਜਿਹਦੇ ਆਪਾਂ ਤੁਹਾਡੇ ਲਈ ਪ੍ਰਸ਼ਨ ਉੱਤਰ ਲੈ ਕੇ ਆਏ ਸੀ, ਧਰਤੀ ਦਾ ਅੰਦਰੂਨੀ ਅਤੇ ਬਾਹਰਲਾ ਰੂਪ, ਠੀਕ ਹੈ। ਤੁਸੀਂ ਇਹਨਾਂ ਪ੍ਰਸ਼ਨਾਂ ਨੂੰ, ਉੱਤਰਾਂ ਨੂੰ ਆਪਣੀ ਕਾਪੀ ਦੇ ਉੱਤੇ ਨੋਟ ਕਰ ਲੈਣਾ ਗਾ ਸਾਫ਼-ਸਾਫ਼ ਲਿਖਾਈ ਦੇ ਵਿੱਚ, ਠੀਕ ਹੈ, ਤਾਂ ਜੋ ਤੁਹਾਡਾ ਕੰਮ ਜਿਹੜਾ ਉਹ ਨਾਲ-ਨਾਲ ਪੂਰਾ ਹੁੰਦਾ ਰਹੇ ਤੇ ਇਹਨਾਂ ਨੂੰ ਹੌਲੀ-ਹੌਲੀ ਤੁਸੀਂ ਯਾਦ ਵੀ ਕਰ ਲੈਣਾ, ਠੀਕ ਹੈ ਬੇਟਾ। ਆਪਾਂ ਜਲਦੀ ਜਿਹੜਾ ਤੁਹਾਡਾ ਅਗਲਾ ਪਾਠ ਹੈਗਾ ਜੁਲਾਈ ਅਗਸਤ ਸਿਲੇਬਸ ਦਾ, ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਓਕੇ ਬੇਟਾ, thank you.